ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੇਰੀਆਂਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਆ। ਤੇ ਅੱਜ ਤੁਹਾਨੂੰ 2 ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਨੀਲੀ ਦੀ ਝੋਟੀ ਤੁਹਾਨੂੰ ਗੱਭਣ ਦਿਖਾਵਾਂਗੇ ਤੇ ਇੱਕ ਆ ਤਾਜੀ ਸੂਈ ਬੂਰੀ ਝੋਟੀ ਤੁਹਾਨੂੰ ਦਿਖਾਉਣੀ, ਜਿਹਦੇ ਮਗਰ ਬੱਚਾ ਬੜਾ ਖੂਬਸੂਰਤ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਹੈ ਮਾਲਕ ਦੀ।
ਚਲੋ ਕਿਰਪਾ ਚਾਹੀਦੀ। ਤੇ ਨਾਮ ਦੱਸ ਦੇ ਕਰੀ।
ਨਾਮ ਮੇਰਾ ਦੇਬਾ ਜੀ।
ਹਾਂਜੀ।
ਪਿੰਡ ਬੇਰੀਆਂ ਵਾਲਾ, ਨੇੜੇ ਫਤਿਹਗੜ੍ਹ ਚੂੜੀਆਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ, ਫਤਿਹਗੜ੍ਹ ਚੂੜੀਆਂ ਬਿਲਕੁਲ ਨਾਲ ਹੀ ਆ ਹਨਾ?
ਬਿਲਕੁਲ ਨਾਲ ਹੀ ਆ, ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
7885527866।
ਠੀਕ ਹੈ, ਤੇ ਸ਼ੁਰੂਆਤ ਫਿਰ ਤਾਜੀ ਸੂਈ ਝੋਟੀ ਤੋਂ ਹੀ ਕਰ ਲਈਏ।
ਹਾਂਜੀ।
ਬੱਚਾ ਬੜਾ ਖੂਬਸੂਰਤ ਜੀ ਇਹਦੇ ਮਗਰ।
ਹਾਂਜੀ, ਟੀਕੇ ਦਾ ਜੇ ਕੱਟਾ।
ਕੱਟਾ ਹੋਇਆ ਇਹਦੇ ਮਗਰ ਨੀਲੀ ਦਾ।
ਹਾਂਜੀ, ਪਿਓਰ ਨੀਲੀ ਦਾ ਕੱਟਾ।
ਇੱਧਰ ਨੂੰ ਕਰੇ ਇਹਦਾ ਮੂੰਹ ਚੰਗੀ ਤਰ੍ਹਾਂ, ਦੇਖ ਸਕਦੇ ਜੀ। ਕਿੰਨੇ ਦਿਨ ਹੋ ਗਏ ਨੇ ਸੂਈ ਨੂੰ?
ਇਹ ਐਤਵਾਰ ਰਾਤ 8 ਵਜੇ ਦੀ ਸੂਈ ਆ, ਅੱਜ ਮੰਗਲਵਾਰ ਤੀਸਰਾ ਦਿਨ ਆ।
ਅੱਛਾ, ਐਤਵਾਰ ਰਾਤ ਨੂੰ ਸੂਈ ਹੈ।
ਹਾਂਜੀ,
ਅੱਜ ਮੰਗਲਵਾਰ ਹੈ, ਮਤਲਬ ਪਰਸੋਂ ਰਾਤੀ ਸੂਈ ਹੈ।
ਪਰਸੋਂ ਰਾਤੀ ਸੂਈ ਆ।
ਠੀਕ ਹੈ, ਤੇ ਚਵਾ ਚਵੋ ਕੇ ਨਿਕਲਿਆ ਪੂਰਾ ਫਿਰ?
ਜਵਾਬ ਵਧੀਆ ਜੀ।
ਠੰਡੀ ਸੀਲ
ਹਾਂਜੀ, ਠੰਡੀ ਸੀਲ ਆ, ਭਾਵੇਂ ਹੁਣੇ ਬੱਚਾ ਲਾ ਕੇ ਹੁਣੇ ਚੋ ਸਕਦੇ ਆਪਾਂ ਜੀ।
ਦਿਖਾ ਹੀ ਦੋ ਹਾਂ ਫਿਰ ਧਾਰਾ ਮਾਰ ਕੇ। ਸੂਆ ਜਿਹੜਾ ਇਹਦਾ ਪਹਿਲਾ ਹੀ ਆ ਤੇ ਜੇ ਤਾਜੀ ਸੂਈ ਆ, ਬੂਰੀ ਝੋਟੀ ਆ ਤੇ ਮਗਰ ਕੱਟਾ ਬੜਾ ਖੂਬਸੂਰਤ ਹੈ ਇਹਦੇ।
ਪਹਿਲਾ ਸੂਆ ਵਾ।
ਬਿੱਲੀਆਂ ਅੱਖਾਂ ਵਾ, ਮੂੰਹ ਕੱਟ ਵਾਲਾ ਵਾ ਜਿਹੜਾ। ਆਹ ਦੇਖ ਸਕਦੇ ਜੀ, ਪਹਿਲਾ ਹੀ ਸੂਆ ਝੋਟੀ ਸੂਈ ਆ ਤੇ ਠੰਡੀ ਸੀਲ ਆ ਜਿਹੜੀ। ਆਹ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਫਸੰਗੀ ਆ ਜਿਹੜੀ। ਦਿਖਾ ਦੋ ਵੀਰ ਜੀ ਚਵਾ ਫਿਰ। ਆਹ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ, ਬਿਲਕੁਲ ਸਫਾਈ 'ਚ ਹੈ ਚਵਾ ਜਿਹੜਾ। ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਬਾਕੀ ਪਹਿਲਣ ਝੋਟੀ ਆ, ਠੰਡੀ ਸੀਲ ਆ ਜਿਹੜੀ ਪੂਰੀ, ਸੂਈ ਸਵਾਈ ਆ। ਠੀਕ ਹੈ ਜੀ ਵੀਰ ਜੀ, ਛੱਡ ਦਿਓ। ਤੇ ਬਾਕੀ ਆ ਥਣ ਵੀ ਦੇਖ ਸਕਦੇ ਲਾਗੇ ਤੋਂ, ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ ਜਿਹੜਾ। ਖੋਲੋ ਹਾਂ ਫਿਰ ਤੋਰ ਦਈਏ। ਇਹ ਤੋਂ ਬਾਅਦ ਇੱਕ ਆ ਵੀ ਝੋਟੀ ਤੁਹਾਨੂੰ ਦਿਖਾਉਣੀ ਹੈ ਜੀ, ਉਹ ਗੱਭਣ ਆ। ਬਾਕੀ ਪਹਿਲਣ ਦੇ ਹਿਸਾਬ ਨਾਲ ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਅੱਜ ਲੈ ਆਓ ਜੀ।
ਹਾਂ ਹਾਂ।
ਆਹ ਦੇਖ ਸਕਦੇ ਜੀ, ਸੋਹਣਾ ਹਵਾਨਾ ਤਿਆਰ ਕੀਤਾ ਇਹਨੇ ਥੱਲਿਆਂ ਪਹਿਲਾਂ ਦੇ ਹਿਸਾਬ ਨਾਲ ਜੇ ਲਾਈਏ ਤੇ।
ਹੈਗੀ ਸੀਲ ਆ, ਭਾਵੇਂ ਹੁਣ ਫੇਰ ਬਹਿ ਜੀ ਥੱਲੇ, ਕੋਈ ਗੱਲ ਨਹੀਂ।
ਠੀਕ ਆ, ਹੈਗੀ ਠੰਡੀ ਧੀਰੀ ਆ, ਇਹ ਚੀਜ਼ ਦਾ ਜਿਹੜਾ ਬੜਾ ਵਾਧਾ ਵਾ।
ਹਾਂਜੀ, ਆ ਵੇਖੋ ਨਾ।
ਆਂਦੇ ਸਾਡੇ ਭਾਵੇਂ ਫੇਰ ਧਾਰਾ ਮਾਰ ਦੋ ਇਸ ਤਰ੍ਹਾਂ।
ਹਾਂਜੀ, ਆ ਵੇਖੋ।
ਤੇ ਉਤਰਾ ਵੀ ਜੀ ਦੁੱਧ ਕਿੰਨਾ ਕੁ ਚਵਾਈ ਜਾਓ ਪਹਿਲੇ ਸੂਏ?
ਇਹ 10-11 ਲੀਟਰ ਚੋਈ ਜਾਊਗੀ।
ਠੀਕ ਆ, ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਹਾਂਜੀ। ਮੁੱਲ ਭਾਵੇਂ 75 ਕਰਾ ਦੇ, ਭਾਵੇਂ 72, 70,000 ਦੀ ਝੋਟੀ ਦੇ ਦਾਂਗੇ।
70,000 ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਚਲੋ ਛੋਟ ਛਾਟ ਕਰ ਦੋਗੇ ਥੋੜੀ ਬਹੁਤੀ ਮੌਕੇ ਤੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਆ ਹੈਗੀ ਸੀਲ ਆ, ਭਾਵੇਂ ਜਿੰਨੇ ਚਿਰ ਬਾਅਦ ਮਰਜ਼ੀ ਬਹਿ ਜੇ ਥੱਲੇ ਕੋਈ।
ਠੀਕ ਆ, ਤੇ ਬਾਕੀ ਥੱਲੇ ਵੀ ਸੋਹਣੀ ਤਿਆਰ ਹੋਈ ਆ, ਤੇ ਪਿੱਠ ਪੁੜੇ ਦਾ ਵੀ ਚਲੋ ਜਿਹੋ ਜਿਹੀ ਪਹਿਲਾਂ ਝੋਟੀ ਦੇ ਹਿਸਾਬ ਨਾਲ ਚਲੋ ਠੀਕ ਆ।
ਹਾਂਜੀ ਹਾਂਜੀ
ਤੇ ਹੈਗੀ ਤਾਜ਼ੀ ਸੂਈ ਆ, ਸਾਰੀਆਂ ਗਰਮੀਆਂ ਦੁੱਧ ਇਹਨੇ ਚਵਾਉਣਾ ਵਾ।
ਹਾਂਜੀ। ਆਹ ਵੇਖੋ ਜੇ ਕੱਟੇ ਦਾ ਨਾੜੂ ਜਲਾ। ਹਾਂਜੀ
ਤੇ ਹੁਣ ਇੱਕ ਆਹ ਨੀਲੀ ਦੀ ਝੋਟੀ ਆ, ਇਹ ਗੱਭਣ ਆ ਜੀ।
ਹਾਂਜੀ। ਇਹਦੇ 24 ਜੇਠ ਨੂੰ ਦਿਨ ਪੂਰੇ ਹੋਣੇ ਆ।
ਠੀਕ ਆ, ਤੇ ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤਾਂ।
ਹਾਂਜੀ।
ਇਹ ਝੋਟੀਆਂ ਲਿਆਂਦੀਆਂ ਕਿ ਘਰ ਦੀਆਂ ਆਪਣੀਆਂ?
ਆਹ ਤੋਕੜ ਲਿਆਂਦੀ ਸੀ ਤੇ ਉਹ ਕੱਟੀ ਕਪਾਲੀ, ਉਹ ਟੱਟੀ ਹੁਣ ਭੱਜਦੀ ਆ ਨਾ ਮਈਆਂ, ਉੱਥੇ ਵੱਜਦੀਆਂ ਰਹੀਆਂ ਨਾ ਸ਼ੁਰੂ ਤੋਂ।
ਅੱਛਾ ਅੱਛਾ, ਇਹ ਘਰ ਦੀ ਪਾਲੀ ਆ।
ਇਹ ਘਰ ਦੀ ਪਾਲੀ ਕੱਟੀ।
ਅੱਛਾ, ਘਰ ਦੀ ਪੂਰੀ ਕੱਟੀ ਪਾਲੀ।
ਹਾਂਜੀ।
ਤੇ ਆਹ ਤੋਕੜ ਮੱਝ।
ਇਹ ਤੋਕੜ ਲਿਆਂਦੀ, ਉਦੋਂ ਲਵੇਰਾ ਹੈ ਨੀਗਾ।
ਅੱਛਾ,
ਪਹਿਲੇ ਸੂਏ ਤੋਕੜ ਹੀ, ਦੂਸਰੇ ਸੂਏ ਸੂਣੀ ਆ, ਛਿੱਗੀ ਆ ਮੂੰਹ, ਇਹ ਜਵਾਨੀ ਦੰਦੀਆਂ ਖਲੋਤੀਆਂ ਮੂੰਹ।
ਇਹ ਪਹਿਲੇ ਸੂਏ ਤੋਕੜ ਜਿਹੜੀ ਕਹਿੰਦੇ ਕਿ ਲਿਆਂਦੀ ਸੀ ਤੇ ਪੂਰੀ ਕੱਟੀ ਘਰ ਦੀ ਪਾਲੀ ਆ।
ਇਹ ਹੁਣ ਦੂਸਰੇ ਸੂਏ ਸੂਣੀ, ਇਹਦੀ 24 ਜੇਠ ਵਾਲੇ ਦਿਨ ਦਿਨ ਪੂਰੇ ਹੋਏ ਨੇ।
ਇਹਦੇ 24 ਜੇਠ ਨੂੰ ਕਹਿੰਦੇ ਦਿਨ ਪੂਰੇ ਹੋ ਜਾਣੇ
ਅੱਜ 15 ਵਾ, 9 ਦਿਨਾਂ ਦਿਨ ਪੂਰੇ ਹੋਣੇ ਚੋਂ।
ਪ੍ਰੋਪਰ ਹੋਣੇ, ਦੱਸ ਦਿੰਦੇ ਤੁਹਾਨੂੰ ਅੱਜ ਲੈ ਆਓ। ਇਹਨੂੰ ਵੀ ਘਰੇ ਹੀ ਟੀਕਾ ਭਰਾਇਆ ਜਿਹੜਾ ਵੀਰ ਜੀ ਉਹਨਾਂ ਨੇ, ਸਾਂਭੀ ਆ ਜਿਹੜੀ ਪੂਰੀ।
ਹਾਂਜੀ, ਜਿਤਨਾ ਉਹ ਕੱਟੇ ਨੂੰ ਟੀਕਾ ਨਸਲ ਦਾ, ਇਹ ਮੈਂ ਨਸਲ ਦਾ ਟੀਕਾ ਵਾ।
ਅੱਛਾ, ਇਹਨਾਂ ਵੀ ਟੀਕਾ ਚੰਗਾ ਭਰਾਇਆ ਵਾ। ਬਾਕੀ ਇਹਦਾ ਵੀ ਜਿਹੜਾ ਬੱਚਾ ਆਊਗਾ ਚੰਗਾ ਹੀ ਆਊਗਾ। ਲਾਏ ਪਈ ਆ ਥੱਲਿਓਂ, ਪਿੱਠ ਪੁੜੇ ਤੇ ਵੀ ਚੰਗੀ ਆ, ਸਾਂਭੀ ਸੁੰਭੀ ਚੰਗੀ ਆ ਉਤਰਾ।
ਹਾਂਜੀ, ਹੁਣ ਬਰਸਨ ਮੁੱਕ ਗਿਆ, ਹੁਣ ਤੂੜੀ ਨਹੀਂ ਖਾਣ ਡਈਆਂ।
ਹਾਂਜੀ ਹਾਂਜੀ, ਬਾਕੀ ਗਾੜੀ ਵੀ ਮੇਰੀ ਤੂੜੀ ਪਈ ਆ।
ਠੀਕ ਆ ਜੀ।
ਹਾਂ ਦੇਖ ਸਕਦੇ ਖੁਰਲੀ ਭਰੀ ਪੂਰੀ ਤੂੜੀ ਨਾਲ। ਤੇ ਇਹਨੇ ਵੀਰ ਜੀ ਕਿੰਨਾ ਕੁ ਉਤਰਾ ਦੁੱਧ ਚੋਇਆ ਤੁਸੀਂ ਇਹਦੇ ਕੋਲ?
ਆਪਾਂ ਜੇ ਤੋਕੜ ਲਿਆਂਦੀ, ਥੱਲੇ 8 ਲੀਟਰ ਦੁੱਧ ਚੋਂਦੇ ਰਹੇ ਆ।
ਅੱਛਾ, ਤੇ ਇਹਨੇ ਸੱਜਣ ਨੇ ਕਿੰਨਾ ਕੁ ਚੋਇਆ ਸੀ?
ਹਾਂਜੀ। ਸੱਜਣ ਨੇ ਉਹਨਾਂ ਆਖਿਆ ਵੀ 12 ਲੀਟਰ ਪਹਿਲਾਂ ਝੋਟੀ ਨੇ ਚਵਾਇਆ ਸੀ, ਬਾਕੀ ਤੁਹਾਨੂੰ ਪਤਾ ਝੋਟੀ ਦੀ ਨਸਲ ਦੀ ਆ।
ਅੱਛਾ, ਠੀਕ ਹੈ। ਤੇ ਬਾਕੀ ਟੀਕਾ ਫਿਰ ਘਰੇ ਆਪ ਹੀ ਭਰਾਇਆ, ਆਪ ਹੀ ਗੱਭਣ ਹੋਈ ਤੁਹਾਡੇ ਘਰੇ
ਹਾਂਜੀ, ਆਪ ਹੀ ਗੱਭਣ ਕਰਾਈ। ਹਾਂਜੀ, 24 ਜੇਠ ਨੂੰ ਉਹਦੇ ਦਿਨ ਪੂਰੇ ਹੋਏ ਨੇ।
24 ਜੇਠ ਨੂੰ।
ਹਾਂਜੀ।
ਠੀਕ ਹੈ, ਮਤਲਬ ਦਿਨ ਥੋੜੇ ਖੜਨੇ ਕਿ ਲੈਣੇ ਹੁਣ ਅਜੇ, ਮਤਲਬ ਤੋਂ 10-15 ਦਿਨ ਅਜੇ ਲੈ ਜਾਊਗੀ।
9 ਦਿਨ ਘੱਟ ਆ, 15 ਦਿਨਾਂ ਨੂੰ ਝੋਟੀ ਸੂਜੂਗੀ, 15 ਦਿਨਾਂ ਨੂੰ ਸੂਈ ਜਾਊਗੀ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ 65,000 ਮੰਗੀਏ, ਭਾਵੇਂ 62,000, 60,000 ਦੀ ਦੇ ਦਾਂਗੇ।
ਅੱਛਾ, 60,000 ਦੀ ਦੇ ਦੋਗੇ।
ਹਾਂਜੀ
ਬਾਕੀ ਇਹ ਆ ਕਿ ਚਲੋ ਜਿਹੜਾ ਕੋਈ ਸਾਂਭ ਲੂਗਾ, ਬਾਕੀ ਜਿੱਦਣ ਤਿਆਰ ਹੋ ਗਈ।
ਹਾਂਜੀ। ਜਿੱਦਣ ਤਿਆਰ ਹੋ ਗਈ, 80,000 ਦੀ ਝੋਟੀ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, 80,000 ਦੀ ਇਹ ਝੋਟੀ। ਨਹੀਂ ਬਸ ਜੀ, ਆ ਵੇਖ ਲਓ ਸੀਲ ਠੰਡੀਆਂ ਵਾ। ਬਾਕੀ ਮੇਰੇ ਘਰ ਕੋਈ ਜਿੰਨੀ ਮਰਜ਼ੀ ਤਸੱਲੀ ਕਰ ਲੇ, ਲਾਮਾ ਨਹੀਂ ਲੈਣਾ, ਜਦੋਂ ਉੱਥੋਂ ਬਾਹਰ ਚਲ ਗਈਆਂ ਫਿਰ ਅਗਲੇ ਦੀ ਜ਼ਿੰਮੇਵਾਰੀ।
ਅੱਛਾ, ਠੀਕ ਹੈ,
ਮੇਰੇ ਘਰ ਭਾਵੇਂ ਕੋਈ ਚਾਰ ਡੰਗ ਆਣ ਕੇ ਤਸੱਲੀ ਕਰਦਾ ਰਹੇ।
ਠੀਕ ਹੈ। ਬਾਕੀ ਇਹ ਆ ਕਿ ਚਲੋ ਇੱਕ ਗੱਭਣ ਆ ਤੇ ਇੱਕ ਤਾਜੀ ਸੂਈ ਆ, ਇੱਥੋਂ ਹੀ ਆਪਣੀਆਂ ਪਾਸ ਕਰਕੇ ਵੇਚ ਚਾ ਕੇ ਖੜਨਾ ਨਾ।
ਮੈਂ ਕੋਈ ਲੱਖ 2 ਲੱਖ ਦਾ ਪੁੱਟੂਗੀ। ਹਾਂਜੀ, ਇਹ ਬਸ ਸੀਲ ਇੰਨੀ ਆ, ਭਾਵੇਂ ਉਹਦੇ ਥੱਲੇ ਇਦਾਂ ਬਹਿ ਜਾਈਏ, ਭਾਵੇਂ ਇਹਦੇ ਥੱਲੇ ਬਹਿ ਜਾਈਏ।
ਠੀਕ ਹੈ,
ਕੱਟਾ ਵੇਖ ਲਓ, ਕੱਟੇ ਦੀ ਲੋੜ ਨਹੀਂ ਹੈਗੀ, ਭਾਵੇਂ ਉਹਦੇ ਥੱਲੇ ਬਹਿ ਜਾਓ ਫਿਰ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।